ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਖੰਨਾ ਦੀ ਇੱਕ ਵਿਸ਼ੇਸ਼ ਬੈਠਕ ਪ੍ਰਤਾਪ ਪੈਲੇਸ ਖੰਨਾ ਵਿੱਚ ਪ੍ਰਧਾਨ ਹੰਸਰਾਜ ਬਰਾਨੀ ਜੀ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਸੰਘ ਦੇ ਕਾਰਿਆਕਰਤਾਵਾਂ ਨੇ ਆਪੋ ਆਪਣੇ ਵਿਚਾਰ ਵੀ ਰੱਖੇ। ਪ੍ਰਧਾਨ ਹੰਸਰਾਜ ਬਰਾਨੀ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਈ ਜੁਲਾਈ ਤੋਂ ਸ਼ਿਵ ਮਹਾਪੁਰਾਣ ਜੀ ਦੀ ਕਥਾ ਸ਼ੁਰੂ ਹੋਣ ਜਾ ਰਹੀ ਹੈ, ਜਿਸ ਵਿੱਚ ਬਲਰਾਮ ਸ਼ਾਸਤਰੀ ਜੀ ਉਜੈਨ ਵਾਲੇ ਮਹਾਪੁਰਾਣ ਦੀ ਕਥਾ ਕਰਨਗੇ। ਕੱਲ੍ਹ ਸਵੇਰੇ ਗਿਆਰਾਂ ਵਜੇ ਸਵਾਮੀ ਸਚਿਦਾਨੰਦ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਹਵਨ ਜੱਗ ਕੀਤਾ ਜਾਵੇਗਾ। ਪ੍ਰਧਾਨ ਜੀ, ਅੱਜ ਦੀ ਜਿਹੜੀ ਬੈਠਕ ਰੱਖੀ ਗਈ ਕਾਵੜ ਸੰਘ ਦੀ, ਕਿਸ ਮਕਸਦ ਨਾਲ ਸੀ ਇਹ?
ਮਕਸਦ ਤਾਂ ਸਿਰਫ ਇਹੀ ਸੀ ਵੀ ਜਿਹੜਾ ਕਾਵੜ 'ਚ ਅਸੀਂ ਹਰ ਸਾਲ ਸਾਵਣ ਦੇ ਮਹੀਨੇ ਲਗਾਉਂਦੇ ਹਾਂ ਔਰ ਪੈਂਤੀਵਾਂ ਸ਼ਿਵਰ ਇਸ ਵਾਰ ਲੱਗ ਰਿਹਾ ਹੈ ਔਰ ਕੱਲ੍ਹ ਤੋਂ ਬਾਈ ਤਰੀਕ ਤੋਂ ਕੱਲ੍ਹ ਇੱਥੇ ਕਥਾ ਸ਼ੁਰੂ ਹੋ ਰਹੀ ਹੈ ਸ਼ਿਵ ਮਹਾਪੁਰਾਣ ਜੀ ਦੀ, ਅਤੇ ਉਹ ਬਲਰਾਮ ਸ਼ਾਸਤਰੀ ਜੀ ਉਜੈਨ ਤੋਂ ਆ ਰਹੇ ਨੇ। ਉਹ ਹਮੇਸ਼ਾ ਜਿਵੇਂ ਹਰ ਸਾਲ ਅਸੀਂ ਕਥਾ ਕਰਾਉਂਦੇ ਹਾਂ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕਥਾ ਹੋਇਆ ਕਰੇਗੀ ਇੱਥੇ। ਅਤੇ ਉਹ ਸਾਰੇ ਅਸੀਂ ਮੈਂਬਰ ਸਾਹਿਬਾਨ ਤਿਆਰੀਆਂ ਦੇਖਣ ਆਏ ਸੀ ਵੀ ਤਿਆਰੀਆਂ ਹੋ ਗਈਆਂ ਸਾਰੀਆਂ ਆਪਣੀਆਂ ਪੈਲੇਸ ਦੇ ਵਿੱਚ, ਤਾਂ ਕਿ ਕੱਲ੍ਹ ਨੂੰ ਕੋਈ ਦਿੱਕਤ ਨਾ ਹੋਵੇ। ਕੱਲ੍ਹ ਸਵੇਰੇ ਗਿਆਰਾਂ ਵਜੇ ਹਵਨ ਹੋਏਗਾ। ਹਵਨ ਤੋਂ ਬਾਅਦ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਸ਼ਿਵਰ ਦੀ ਤਿਆਰੀ ਸ਼ੁਰੂ ਹੋ ਜਾਏਗੀ।
ਜਿਹੜੀ ਕਾਵੜ ਸ਼ੁਰੂ ਹੁੰਦੀ ਹੈ, ਉਹ ਕਦ ਸ਼ੁਰੂ ਹੁੰਦੀ ਹੈ? ਕਿੰਨੀ ਤਰੀਕ ਤੋਂ ਕਾਵੜ ਪਹਿਲੀ ਆ ਜਾਂਦੀ ਹੈ?
ਕਾਵੜ ਤਾਂ ਸਾਡੇ ਦੋ ਦਿਨ ਪਹਿਲਾਂ ਵੀ ਆ ਗਈ ਸੀ। ਅੰਮ੍ਰਿਤਸਰ ਦੇ ਕਾਵੜੀ ਸੀਗੇ, ਉਹਨਾਂ ਦਾ ਕੋਲ ਸਾਡਾ ਨੰਬਰ ਹੈਗਾ, ਉਹਨਾਂ ਨੇ ਫੋਨ ਕੀਤਾ, ਫਿਰ ਅਸੀਂ ਉਹਨਾਂ ਦੀ ਜੋ ਸੇਵਾ ਕਰਨੀ ਸੀ ਕੀਤੀ। ਅਤੇ ਉਸ ਤੋਂ ਬਾਅਦ ਹੁਣ ਰੋਜ਼ ਤਕਰੀਬਨ ਕੋਈ ਨਾ ਕੋਈ ਆ ਹੀ ਜਾਂਦਾ, ਪਰ ਉਨੱਤੀ ਤਰੀਕ ਤੋਂ ਬਾਅਦ ਰਸ਼ ਪੈਣਾ ਸ਼ੁਰੂ ਹੋ ਜਾਏਗਾ।
ਕੀ ਕੁਛ ਹੁੰਦਾ ਕਾਵੜੀਆਂ ਵਾਸਤੇ ਇਸ?
ਕਾਵੜੀਆਂ ਵਾਸਤੇ ਹਰ ਚੀਜ਼ ਦੀ ਸਹੂਲਤਾਂ ਹੁੰਦੀਆਂ, ਜਿਵੇਂ ਮੈਡੀਸਨ ਹੋ ਗਈ, ਖਾਣ ਪੀਣ ਦਾ ਹੋ ਗਿਆ, ਕਿਸੇ ਚੀਜ਼ ਦੀ ਜੋ ਰਿਕੁਆਇਰਮੈਂਟ ਉਹਨਾਂ ਦੀ ਹੁੰਦੀ ਹੈ ਅਸੀਂ ਰਸਤੇ 'ਚ ਵੀ ਪੂਰੀ ਕਰਦੇ ਹਾਂ ਉਹਦੀ, ਅਤੇ ਰਸਤੇ 'ਚ ਪਿੱਛੇ ਵੀ ਆ ਕੇ ਕੁਛ ਮੰਗਦੇ, ਗਰਮੀ ਦੀ ਵਜ੍ਹਾ ਕਰਕੇ ਕਈ ਵਾਰੀ ਕਹਿੰਦੇ ਵੀ ਸਾਨੂੰ ਸ਼ਿਕੰਜਵੀ ਦੀ ਜ਼ਰੂਰਤ ਹੈ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਦੋਂ ਵੀਹ ਤੀਹ ਕਿਲੋਮੀਟਰ ਪਿੱਛੇ ਆ ਕੇ ਵੀ ਉਹਨਾਂ ਨੂੰ ਪ੍ਰੋਵਾਈਡ ਕਰਕੇ ਆਉਂਦੇ ਹਾਂ। ਔਰ ਇਸ ਵਾਰੀ ਸਾਡੀ ਸੰਸਥਾ ਦੇ ਮੈਂਬਰ ਕੁਛ ਐਸੇ ਨੇ ਜੋ ਕਹਿੰਦੇ ਵੀ ਅਸੀਂ ਰੋਜ਼ ਬਿਨ ਨਾਗਾ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਛੇ ਵਜੇ ਤੱਕ ਰੋਜ਼ ਸ਼ਿਕੰਜਵੀ ਰੂਟੀਨ 'ਚ ਚਲਾਉਣੀ ਹੈ, ਤਾਂ ਕਿ ਕੋਈ ਕਾਵੜੀਆ ਪਿਆਸ ਵਾਸਤੇ ਜਾਂ ਕਿਸੇ ਵਾਸਤੇ ਪਰੇਸ਼ਾਨ ਨਾ ਹੋਵੇ।